ਭੈਣ ਨੂੰ ਕਹਿੰਦੀ ਮੈਂ ਤਾਂ ਕਰ ਖੋਲ ਪਿਆਰਿਆ ਵੇ ਕੱਚੇ ਦੁੱਧ ਨਾਲ ਪਾਲਿਆ।
ਡਬਲ ਡਬਲ ਹੈ।
ਇਹਨੂੰ ਇੱਥੇ ਰੱਖ ਲਓ, ਫਿਰ ਇਕੱਠੇ ਹੀ ਕਰਕੇ ਫੇਰ ਸਿੱਟ ਉਹਦੇ 'ਚ ਰੱਖਿਓ ਪਰਾਤ 'ਚ ਬੇਟੇ। ਚੱਲ ਕੰਗਣਾ ਖੋਲ ਪਿਆਰੀਏ ਨੀ ਰਾਣੀ ਮਾਂ ਦੀ ਜਾਈ। ਕੰਗਣਾ ਖੋਲ ਪਿਆਰੀਏ ਨੀ ਰਾਣੀ।
ਹੋਰ ਉਧਰ ਭਾਬੀਆਂ ਮੰਨੀਆਂ ਹੀ ਨਹੀਂ।
ਸਾਨੂੰ ਐਸੀ ਅਸੀਂ
ਚਲਾ ਕੇ ਅੱਗੇ ਤੋਂ ਵਿਸ਼ਵਾਸ ਨਹੀਂ ਕਰਨਾ ਆਪਾਂ।
ਪਿਆਰੀਏ ਨੀ ਰਾਣੀ ਮਾਂ ਦੀ ਜਾਈਏ, ਕੰਗਣਾ ਖੋਲ ਪਿਆਰੀਏ ਨੀ।
ਟਾਈਮਰ ਹੋਣਾ ਚਾਹੀਦਾ
ਹਾਂ, ਟਾਈਮਰ।
ਤੇ ਦੁੱਧਾਂ ਨਾਲ ਪਾਲੀਏ।
ਹੋਣਾ ਚਾਹੀਦਾ ਸੀ।
ਨਾ ਟਾਈਮ ਮੈਨਰ ਵੀ ਟਾਈਮ
ਨਹੀਂ, ਮੈਂ ਕਿਹਾ ਟਾਈਮਰ ਲਗਾਉਣਾ ਚਾਹੀਦਾ ਸੀਗਾ ਕਿ ਕਿੰਨੇ ਪਹਿਲਾਂ ਖੋਲਿਆ।
ਇਹ ਤੇਰੀਆਂ ਭੈਣਾਂ ਪਾਰਸ਼ੈਲਿਟੀ ਕਰ ਗਈਆਂ ਆਪਦੇ ਉਹਦੇ ਨਾਲ, ਕਹਿੰਦੇ ਦਰਾਣੀ ਔਖੀ ਹੋਊਗੀ।
ਉਹ ਕੀ ਪਤਾ ਮੇਰੇ ਸਕਿੱਲ ਜ਼ਿਆਦਾ ਹੋਏ।
ਹੋ ਸਕਦਾ ਬੇਟਾ, ਹੋ ਸਕਦਾ।
ਅਸੀਂ ਮੋਟੇ ਧਾਗੇ ਵਾਲਾ ਲੈ ਕੇ ਆਏ ਸੀ।
ਨਾ ਵੀ ਆਜੋ ਕੋਈ ਆਜੋ ਕੋਈ। ਚਲ ਆਪਾਂ ਚੱਲ ਪੈਂਦੇ ਹਾਂ।
ਖੁੱਲ ਗਿਆ।
ਉਹੀ ਆਪਾਂ ਨੂੰ ਹੋਰ ਆਉਂਦਾ ਨਾ ਇੱਕ ਉਹ ਗਾਉਂਦੇ ਹੁੰਦੇ।
ਲੈ।
ਚਲੋ ਇਹ
ਇਹਨਾਂ ਨੂੰ ਦੋਹਾਂ ਨੂੰ ਇਕੱਠੇ ਕਰ ਲੈ ਬੇਟੇ, ਉਹਦੇ ਵਾਲੇ ਨੂੰ ਵੀ, ਤੇਰੇ ਵਾਲੇ ਨੂੰ ਵੀ ਇਕੱਠੇ ਕਰ ਦੇ।
ਇਹਦੇ ਵਿੱਚ
ਬੰਨ ਦੇ, ਬੰਨ ਦੇ ਵਿੱਚੇ ਪਾ ਦੀ ਇਹਦੇ।
ਲੈਸ ਕਰਵਾਤਾ।
ਇਹ Arsh ਚਾਂਦੀ ਦੇ ਰੁਪਈਏ ਦੀ ਵੈਲਿਊ ਜਿਹੜਾ ਵਿੱਚੋਂ ਲੱਭੋਗੇ, ਉਹ ਕਦੇ ਤੁਹਾਡੇ ਹੱਥ 'ਚ ਪਾ ਆਊਗਾ, ਕਦੇ ਇਹ ਆਊਗਾ। fatehjeet, ਚਾਂਦੀ ਦਾ ਰੁਪਈਆ ਕ- ਕੱਢ ਕੇ ਫੜਾਉਣਾ।
ਚਲੋ ਪਹਿਲਾਂ ਕਵਰ।
ਚਿੜਕਿਆ ਚਿੜਕਿਆ ਜੇ ਸਿੱਟੀ।
ਆ ਪੀੜੀ ਦੇ ਦੋ।
ਸਬਜ਼ੀ ਜਾਂ ਪੀੜੀ ਜ਼ਿਆਦਾ ਲੈਣੀ?
ਨਹੀਂ, ਠੀਕ ਹੈ। ਅੱਛਾ, ਥੋੜਾ ਜਿਹਾ ਉਧਰ ਨੂੰ ਹੋ ਜਾ।
ਰਿਸਕੀ।
ਸਲੋ ਰੱਖ ਫਤਿਹ, ਫਤਿਹ ਸਲੋ ਰੱਖ।
ਤੇਰੇ ਹੱਥ ਲੱਗਿਆ ਸੀ।
ਜਾਂਦੀ ਤੁਸੀਂ ਉੱਧਰ ਨੂੰ।
ਇੱਕ ਜ਼ੀਰੋ। ਕਿੰਨੀ ਵਾਰੀ ਹੈ?
ਸੱਤ ਵਾਰੀ।
Arsh ਕੰਨ ਚ
ਆਦਾ ਪਾਰਸ਼ੈਲਿਟੀ ਸੀਗੀ।
ਨਹੀਂ ਜੀ, ਸਰੇ ਸਰ ਸੀ ਸਰਬਜੀਤ।
ਧੱਕਾ ਸੀ, ਧੱਕਾ ਸੀ, ਧੱਕਾ ਸੀ।
ਭਾਬੀ ਜੀ, ਹੱਥ 'ਚ ਫੜਾ।
ਉਹ ਆ ਵੀ ਆ ਵੀ ਇਹ ਬਾਈ ਤੇਰੇ ਨਾਲ ਧੱਕਾ ਹੋ ਰਿਹਾ। ਨਹੀਂ ਨਹੀਂ, ਉਹ ਭਾਬੀ ਚੀਟਿੰਗ ਕਰ ਰਹੀ ਆ।
ਭਾਬੀ ਯੂਪੀ ਦਾ ਲਿਹਾਜ਼ ਕਰ ਰਹੀ ਹੈ।
ਵਨ ਟੂ ਹੋ ਗਏ।
ਨਹੀਂ, ਹਲੇ ਪਿੱਛੇ ਹੱਥ ਰੱਖੋ, ਦੋਨੋਂ ਜਾਣੇ ਪਿੱਛੇ ਹੱਥ ਕਰੋ।
ਵਨ ਟੂ
ਪਿੱਛੇ
ਪਿੱਛੇ ਪਿੱਛੇ ਕਰੋ ਹੱਥ।
ਓਏ।
ਠੀਕ ਆ, ਠੀਕ ਆ ਫਤਿਹ, ਠੀਕ ਆ।
ਚੱਲ ਫਤਿਹ, ਚੱਲ ਚੱਲ ਚੱਲ।
ਫਤਿਹ ਆ, ਫਤਿਹ ਆਹੀ ਆਹੀ ਮੀਨਿੰਗ ਵਾਲਾ।
ਆਈ ਆਪਣੇ ਹੱਕ ਚ।
ਓਏ।
ਠੀਕ ਆ, ਠੀਕ ਆ ਫਤਿਹ ਤੱਕ ਫੇਰ ਵੇਖ ਲਾਂਗੇ।
ਕੋਈ ਨਹੀਂ, ਕੋਈ ਨਹੀਂ, ਕੱਪੜਿਆਂ ਦੀ।
ਫਤਿਹ, ਡਰਾਈ ਕਲੀਨ ਹੋ ਜਾਣਗੇ ਕੱਪੜੇ, ਫਿਕਰ ਨਾ ਕਰ।
ਜਿੱਤਣਾ।
ਹਾਂ ਹਾਂ, ਇੱਥੇ।
ਅੱਛਾ, ਛੱਡਣਾ ਨਹੀਂ, ਛੱਡਣਾ ਨਹੀਂ। ਉਹ ਵੀ ਪਾਰਸ਼ੈਲਿਟੀ ਕਰਕੇ।
ਭਾਬੀ ਆ ਨਹੀਂ ਕਰਨੀ ਹੁਣ, ਨਹੀਂ ਕਰਨੀ, ਠੀਕ ਹੈ? ਨਹੀਂ, ਚੀਟਿੰਗ ਨਹੀਂ।
ਫੇਰ ਰੱਖੋ, ਫੇਰ ਰੱਖੋ।
ਅਸੀਂ ਕਿਹਾ ਸੀ, ਅਸੀਂ ਸੋਚਿਆ ਤੁਸੀਂ ਗੁਰੂ ਹੋ, ਟੀਚਰ ਹੋ, ਚੀਟਿੰਗ ਨਹੀਂ ਕਰੋਗੇ, ਪਰ ਤੁਸੀਂ ਹੋ।
ਨਾ, ਦੋ ਵਾਰੀ ਹੋਇਆ।
ਨਹੀਂ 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 ਨਹੀਂ।
ਹਾਂ, ਦੋ ਵਾਰੀ ਮੈਂ।
ਦੋ ਨੰਬਰ ਹੋ ਗਏ ਦੋ।
ਗੁਰੂਆਂ ਨੂੰ ਨਹੀਂ ਇਹ ਕੁਝ ਕਰਨਾ ਚਾਹੀਦਾ। ਨਹੀਂ ਨਹੀਂ ਨਹੀਂ, ਦੇਖੋ ਅਸੀਂ ਫਿਰ ਜੇ ਹੁਣ ਕਰੀ ਚੀਟਿੰਗ, ਅਸੀਂ ਉਹ ਕਰਾਂਗੇ।
ਧਰਨਾ ਲਾ ਲਾਂਗੇ ਮੇਰੇ।
ਆ ਤਾਂ ਕੋਈ ਚੀਟਿੰਗ ਨਹੀਂ। ਨਹੀਂ ਨਹੀਂ, ਆ ਤਾਂ ਫਾਉਲ ਆ, ਫਾਉਲ ਆ, ਫਾਉਲ ਆ।
ਹਾਂਜੀ।
ਆ ਤਾਂ ਫਾਉਲ ਆ, ਫਾਉਲ ਆ।
ਆਈਜ਼ ਕਵਰ ਕਰੋ। ਹਾਂਜੀ।
ਅੱਖਾਂ ਬੰਦ ਕਰੋ ਦੋਏ।
ਹਾਂਜੀ ਹਾਂ।
ਨਹੀਂ ਨਹੀਂ, ਫਾਉਲ ਆ।
ਹਾਂ, ਚਲੋ।
ਉਹ ਚੰਗੀ ਤਰ੍ਹਾਂ।
ਹਲੋ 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 ਹਲੋ।
ਥ੍ਰੀ ਟੂ ਹੋ ਗਏ।
ਕੋਈ ਨਾ, ਹਲੇ ਛੱਡ ਦੇਣ ਦੋਨੋਂ ਵਿੱਚ, ਫੇਰ ਕਰਾਂਗੇ।
ਹਾਂਜੀ, ਫਿਰ ਤੁਸੀਂ ਦੱਸਿਓ, ਉਦੋਂ ਹੀ ਪਾਵਾਂਗੇ। ਚਲੋ ਚਲੋ ਚਲੋ।
ਇਹ ਤਾਂ ਗਲਤ ਹੈ, ਫਤਿਹ ਨੂੰ ਦੇਖ ਲਿਆ ਸੀ।
ਨਹੀਂ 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 ਦੇਖਿਆ ਯਾਰ, ਨਹੀਂ ਦੇਖਿਆ, ਨਹੀਂ ਦੇਖਿਆ, ਨਹੀਂ ਦੇਖਿਆ।
ਚਲੋ, ਥ੍ਰੀ ਥ੍ਰੀ ਹੋ ਗਏ।
ਬਸ ਹੁਣ ਲਾਸਟ
ਲਾਸਟ ਹੈ, ਲਾਸਟ।
ਆਈਜ਼ ਕਲੋਜ਼ ਕਰ ਲਓ ਹੁਣ ਫੇਰ।
ਆਈਜ਼ ਕਵਰ ਨਹੀਂ।
ਨਾ ਨਾ, ਲੈ।
ਬਹਿ ਜਾਓ ਜੀ ਨਾਲ, ਬਹਿ ਜਾਓ ਤੁਸੀਂ।
ਹੱਥ ਉਰੇ ਰੱਖੋ ਆਪਣੇ ਗੋਡੇ ਤੇ।
ਭੈਣ, ਜਦੋਂ ਤੁਸੀਂ ਛੱਡ ਦਿੰਦੇ ਹੋ, ਉਸ ਤੋਂ ਬਾਅਦ ਵੀ ਹੱਥ ਘੁਮਾਈ ਜਾਇਆ ਕਰੋ, ਨਹੀਂ ਇਹਨਾਂ ਨੂੰ ਐ ਹੋ ਜਾਂਦਾ।
ਹਾਂ, ਇੱਕ ਦੂਜੇ ਨੂੰ ਦੇਖੋ। ਹਾਂ, ਦੂਜੇ ਨੂੰ ਦੇਖੋ, ਫੇਰ ਪਤਾ ਲੱਗੂ।
ਵਨ ਟੂ ਥ੍ਰੀ ਕਹੂੰਗੀ, ਫੇਰ
ਉਹ ਇੱਕ ਦੋ ਤਿੰਨ ਨਹੀਂ ਹੋਇਆ।
ਮੇਰਾ ਹੱਥ ਕਿਉਂ ਫੜ, ਮੇਰਾ ਹੱਥ ਤਾਂ ਛੱਡ ਦੋ, ਮੇਰਾ ਹੱਥ ਤਾਂ ਛੱਡ।
ਚੱਲ ਫਤਿਹ, ਚੱਲ ਚੱਲ ਫੋਕਸ।
Very good.
Partiality ਹੋ ਗਈ ਵੈਸੇ।
ਬਸ ਹੋ ਗਿਆ ਪੂਰਾ,
ਬਣੀ ਆ ਲੋ।
ਚਲੋ ਖੜੇ ਹੋ।
ਤੁਸੀਂ ਬਣਾ ਰਹੇ ਹੋ?
ਯੈਸ।
ਨਹੀਂ ਜੀ, Arsh ਬਣਾ ਰਹੇ ਨੇ।
See, too many cooks spoil the broth.
ਜੇ ਸਵਾਦ ਬਣ ਗਿਆ ਫਿਰ ਮੇਰਾ ਬਣਾਇਆ,
ਜੇ ਖਰਾਬ ਬਣੀ ਤਾਂ ਬਣੀ ਭੈਣ ਨੇ।
ਖਰਾਬ ਨਹੀਂ ਬਣਦਾ ਫਿਰ।
ਬਸ ਫੜ ਲਓ ਹੁਣ ਤੁਸੀਂ।
ਹਾਂ, ਫੜ ਲਓ।
ਹੁਣ ਦੇਖੋ ਮੇਰੀ ਕੜਛੀ ਕਿਵੇਂ ਚੱਲਦੀ ਨਾਲ ਹੀ।
ਪਿੱਛੇ ਕਰ ਲਓ। ਚਲੋ, ਪਾਉਣਾ ਚਾਹੀਦਾ ਨਹੀਂ? ਹਾਲੇ ਤਾਂ ਨਹੀਂ ਚਾਹੀਦਾ ਹੋਣਾ, ਕਿਉਂਕਿ ਹਲੇ
ਭੈਣ, ਬਾਹਰ ਨਾ ਗੇਰ ਦਿਓ।
ਪਾਣੀ ਪਾਣੀ ਚਾਹੀਦਾ ਫਿਰ। ਹਾਲੇ ਤਾਂ ਕੜਾਈ ਵੀ ਹੋ ਜਾਣੀ ਗਰਮ। ਮੇਰੇ ਖਿਆਲ ਨਾਲ ਸ਼ੂਗਰ ਇੰਨੀ ਬਹੁਤ ਹੋ ਗਈ ਹੈ ਨਾ?
ਨਹੀਂ ਜੀ ਨਹੀਂ, ਜਿੰਨਾ ਚੀਨੀ, ਜਿੰਨਾ ਆਟਾ, ਜਿੰਨਾ
ਮੈਂ ਦੇਖ ਰਹੀ ਹਾਂ, ਸਿੱਖ ਰਹੀ ਹਾਂ ਮੈਂ।
ਹਾਂਜੀ, ਚੀਨੀ ਉਨੀ ਹੋ।
Arsh ਨੇ ਸਿੱਖਣਾ ਹੀ ਹੈ ਪੰਜ ਸੱਤ ਸਾਲ।
ਕੋਈ ਨਹੀਂ, ਖਾ ਲਾਂਗੇ।
ਜ਼ਿਆਦਾ, ਹਾਂ, ਜ਼ਿਆਦਾ ਹੀ ਵਧੀਆ ਲੱਗੂਗਾ।
ਹਾਂ ਹਾਂ ਭੈਣ, ਭਰ ਦੋ।
ਓਕੇ, ਸੇਮ ਹੀ ਰੱਖੂੰਗੀ।
ਹਾਂਜੀ।
ਬਟ ਮੈਂ ਆਟਾ ਪ੍ਰੈਸ ਨਹੀਂ ਸੀ ਕੀਤਾ, ਇਸ ਕਰਕੇ ਸ਼ੂਗਰ ਤਾਂ ਸੋਲਿਡ ਹੈ ਨਾ ਜ਼ਿਆਦਾ।
ਹਾਂ, ਮੋਟੀ ਵੀ ਹੈ, ਬਸ ਇੱਕ ਚਮਚਾ ਹੋਰ ਪਾ ਲਓ, ਆ ਪਾ ਲਓ। ਹੁਣ ਪਾਣੀ ਚ ਪਾ ਦੀ ਸ਼ੂਗਰ ਨੂੰ?
ਨਾ, ਸਾਰੀ ਥੋੜੀ
ਥੋੜਾ ਬਰਾਊਨ ਹੋ ਲੈਂਦੇ। ਹਜੇ ਤਾਂ ਨਹੀਂ।
ਨਹੀਂ, ਹਲੇ ਨਹੀਂ ਪਾਵਾਂਗੇ।
ਸ਼ੂਗਰ ਕਹਿ ਰਹੀ ਸੀ ਮੈਂ ਕਿ ਜੇ ਉੱਧਰ ਹੀ ਮੈਲਟ ਕਰਨੇ, ਗਰਮ ਪਾਣੀ ਪਾ।
ਭੈਣ, ਜੇ ਸਾਰਾ ਪਾਣੀ ਨਾ ਪਿਆ?
ਪੈ ਜਾਊਗਾ।
ਨਹੀਂ, ਪਾਣੀ
ਪਾਈਦਾ ਵੈਸੇ ਤਾਂ ਜਿੰਨਾ ਕੁ ਉਹ।
ਹਾਂਜੀ, ਸੁਣ ਲਓ, ਕਹਿੰਦੇ ਮੈਨੂੰ ਆਉਂਦਾ, ਸੁਣ ਲਓ।
ਨੋ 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 ਨੋ, ਸੂਜੀ ਦੇ ਮੈਂ ਟ੍ਰਿਪਲ ਪਾਉਂਦੀ ਹਾਂ। ਸੂਜੀ ਦਾ ਸਾਨੂੰ ਆਉਂਦਾ ਨਹੀਂ, ਸੂਜੀ ਦੇ ਅਸੀਂ ਕਦੇ ਬਣਾਇਆ।
ਆਟੇ ਡਬਲ ਦੇਖਿਆ, ਮੈਂ ਸਾਰਾ ਕੁਝ ਆ ਗਿਆ।
ਮੈਨੂੰ ਆਉਂਦਾ ਹੀ ਨਹੀਂ।
ਸੂਜੀ ਦਾ ਮੇਰੇ ਹਸਬੈਂਡ ਨੂੰ ਕਦੇ ਕਦੇ ਲਾਈਕ ਕਰਦੇ ਨੇ, ਫਿਰ ਮੈਂ ਆਪਣੇ ਫਰੈਂਡ ਨੂੰ ਕਹਿ ਦਿੰਦੀ ਹਾਂ ਸੂਜੀ ਦਾ ਪ੍ਰਸ਼ਾਦ ਬਣਾ ਕੇ ਦੇ ਦਿਓ।
ਉਹ ਜ਼ਿਆਦਾ ਪਾਣੀ ਲੈਂਦਾ।
ਨਹੀਂ ਪਤਾ ਨਹੀਂ, ਮੈਂ ਨਹੀਂ ਕਦੇ ਬਣਾਇਆ।
ਤੁਸੀਂ ਹੋਰ ਨਾ ਮੰਮੀ ਜੀ, ਮੈਨੂੰ ਮੈਂ ਆ ਵੀ ਬਣਾਇਆ।
ਇਹ ਤਾਂ ਮੈਂ ਬਣਾ ਲੈਂਦੀ ਹਾਂ।
ਰਾਈਸ ਖਾ ਲੈਂਦੇ ਸੀ ਮੰਮੀ ਰੋਜ਼ ਹੀ ਚੌਲ ਬਣਾ ਕੇ ਰੱਖ।
ਪੂਰਾ
ਇਹ ਤਾਂ ਬਹੁਤ ਰੜਾ।
ਪਾਣੀ ਵਾਲਾ ਚਾਹੇ
ਹਜੇ ਤਾਂ ਰੜੂਗਾ।
ਉਹਨੇ ਬੋਇਲ ਹੋ ਹੀ ਜਾਣਾ ਉਹਨੇ।
ਤੁਸੀਂ ਗੈਸ ਸਿਮ ਤੇ ਕੀਤਾ ਹੋਇਆ?
ਨਹੀਂ ਨਹੀਂ, ਫੁੱਲ।
ਫੁੱਲ ਹੈ।
ਮੇਬੀ ਆਪਾਂ ਛੋਟੇ
ਉਹੀ ਮੈਂ ਬਾਰੀ ਬਾਰੀ ਦੇਖ ਰਹੀ ਸੀ।
I think ਆਪਾਂ ਛੋਟੇ ਬਰਨਰ ਤੇ।
ਨਹੀਂ, ਉਹ ਛੋਟਾ ਬਾਰੀ।
ਹਾਂ, ਇਹ ਤਾਂ ਵੱਡਾ ਹੀ ਆ। ਹਾਂ ਹਾਂ
ਹਾਂ, ਵੱਡਾ।
ਹੋ ਗਈ ਜੀ ਔਨ।
ਨਹੀਂ ਜ਼ਿਆਦਾ ਲੈਣਾ ਤਾਂ ਸਪੂਨ ਨਾਲ ਲੈ ਸਕਦਾ।
ਦੇ ਦੇ ਸਭ ਤੋਂ ਪਹਿਲਾਂ।
ਸਾਡੇ ਭਰਾ ਸਾਡੇ ਭਰਾ ਨੇ ਖਾਧਾ?
ਨਹੀਂ, ਹੱਲੇ ਨਹੀਂ ਖਾਧੀ।
ਕਮਾਲ ਹੋ ਗਈ, ਮੈਂ ਲੈ ਕੇ ਆਉਣਾ।
ਉਹਨੂੰ ਵੀ ਕਹਿ ਕੇ ਨੋਟ ਲੈ ਕੇ ਆਈ ਨਾ।
ਪੂਪੀ ਵੀਰ, ਕਿਵੇਂ ਲੱਗਿਆ? ਐਕਸੀਲੈਂਟ।
ਬਹੁਤ ਬਹੁਤ
ਯੰਮ। ਆ ਗਏ ਜੀ, ਆ ਗਏ।
ਉਹ Arsh ਨੇ ਬਣਾਏ ਆ ਕੜਾ।
ਪੈਸੇ ਤਾਂ ਪੂਰੇ
ਕਿਹੜਾ?
ਹਾਂ, ਅੱਜ ਉਹ ਮਿੱਠੀਆਂ ਰੋਟੀਆਂ ਦੇ ਤੌਰ ਤੇ।
ਲੱਗਣਗੇ ਚਾਹੇ ਇੱਕ ਚ ਸਾਈ।
ਅੱਛਾ ਅੱਛਾ,
ਨਾ ਬਈ, ਕੋਰੀ ਗੱਲ ਕਹਿਣ ਚ ਬੜੇ ਬੰਦੇ ਨੂੰ ਵਿਹਾਰ ਤਾਂ ਦੱਸਣੇ ਚਾਹੀਦੇ ਨੇ।
ਇੱਧਰ ਫੋਕਸ ਕਰ ਇਹ
ਲੈ ਵੀ ਫਤਿਹ, ਦੇਖ ਫਿਰ।
ਖਾ, ਸਾਰੇ ਖਾ ਰਹੇ ਨੇ ਨਾ ਜਿਹੜੇ।
ਨਹੀਂ, ਨਾਲੇ ਕਹਿੰਦੇ ਸੀਗੇ ਵੀ ਡਾਈਟਿੰਗ ਤੇ ਚੱਲ ਰਹੇ ਆ ਨਵਦੀਪ ਤਾਂ।
ਥੋੜਾ ਜਿਹਾ ਦੇ ਦੀ ਦਾ।
ਅੱਜ ਤਾਂ ਨਹੀਂ ਗੂਗਲ ਪੇ ਵਾਲੀ ਗੱਲ ਕਰੀ ਇਹਨੇ।
ਨਹੀਂ,
ਨਾ
ਨਹੀਂ, ਅੱਜ
ਮਿੱਠਾ
ਦਿੱਤਾ।
ਆ ਲੈ ਓਏ ਓਏ, ਨਾਲੇ ਪ੍ਰੀਤ
ਅਰੇ ਖਾ ਮਿੱਠਾ।
ਬਕਾਇਦਾ ਸ਼ਗਨ ਲੈ ਕੇ ਆਏ।
ਪ੍ਰੀਤ ਭਾਬੀ ਮੰਨਦੀ ਨਹੀਂ ਸੀ। ਮੈਂ ਕਿਹਾ ਨਵਦੀਪ ਕੱਲਾ ਕਿਲੋ ਗੁਲਾਬ ਜਾਮਣਾ ਖਾ ਜਾਂਦਾ ਸੀਗਾ।
ਹਾਂ, ਖਾ ਜਾਂਦੇ ਸੀ ਬਾਈ।
ਹਾਂ ਹਾਂ ਹਾਂ
ਮੈਨੂੰ ਪਤਾ ਹੀ ਨਹੀਂ ਸੀਗਾ ਨੈਟ ਤੁਸੀਂ ਇੰਨੀ।
ਫਤਿਹ ਨੂੰ ਤੇ ਪੁੱਛੋ, ਫਤਿਹ ਨੂੰ ਕਿਵੇਂ ਲੱਗਿਆ।
ਹਾਂ ਫਤਿਹ, ਤੂੰ ਦੱਸ ਪਹਿਲਾਂ।
ਗਰਮ ਹੋਊਗਾ ਨਾ।
ਹਾਂ ਹਾਂ, ਸਹੀ ਗੱਲ ਹੈ। ਹਾਂ ਹਾਂ ਹਾਂ।
My experience was really good. I really liked it.
ਕਿਵੇਂ ਲੱਗਿਆ ਫਤਿਹ?
ਐਕਸੀਲੈਂਟ ਯਾਰ,
ਗੁੱਡ,
ਪਰਫੈਕਟ। ਮਿੱਠਾ ਮਿੱਠਾ ਪਰਫੈਕਟ।
ਪਰਫੈਕਟ। ਨਾ ਤੂੰ ਐ ਦੱਸ, ਚੱਲ ਤੂੰ ਕਹਿ।
ਓਏ ਫਤਿਹ, ਫਤਿਹ, ਇਹ ਮਿੱਠਾ ਸੀਗਾ? ਮੈਨੂੰ ਲੱਗਿਆ ਨੂਨ ਪਾਇਆ ਹੋਇਆ ਹੈ। ਮੇਰੇ ਤੇ ਇੰਨਾ ਫੋਕਸ ਨਾ ਕਰ।
ਨਹੀਂ, ਤੂੰ ਐ ਦੱਸ, ਚੱਲ ਤੂੰ ਕਹਿ ਤੂੰ ਨਾ ਨਾ ਹਾਂ, ਤੂੰ ਕੈਮਰੇ ਸ਼ਾਈ, ਤੂੰ ਪਹਿਲਾਂ ਇਹ ਦੱਸ, ਤੂੰ ਐ ਕਿਹਾ ਵੀ it was really good, ਵੀ ਸੀਗਾ ਕੀ?
ਮੈਂ ਕੈਮਰਾ ਸ਼ਾਈ ਆ ਬਾਈ ਥੋੜਾ ਜਿਹਾ। ਉਹ ਨਾ ਯਾਰ। ਹਾਂ,
ਪਹਿਲੀ ਡਿਸ਼ ਕੀ ਖਵਾਈ ਸੀ ਅਹ, ਭਾਬੀ ਨੇ ਬਣਾ ਕੇ?
ਪਹਿਲੀ ਡਿਸ਼ I think,
You think you think
ਨਹੀਂ ਨਹੀਂ, ਆਈ ਨਹੀਂ, I think ਮਿੱਠੇ ਪਰੌਂਠੇ ਸੀਗੇ ਹਨਾ, ਤੇ ਪ੍ਰਸ਼ਾਦ ਸੀਗਾ ਨਾਲ।
ਵੈਰੀ ਗੁੱਡ, ਸਲੋ ਕਲੈਪਸ ਹੋਣੇ ਚਾਹੀਦੇ ਆ ਨਾ।
ਬਾਲੇ ਸਲੋ, ਬਾਲੇ ਸਲੋ, ਬਾਲੇ ਸਲੋ।
ਕੀ ਸੀਗਾ ਬਈ? ਕੀ ਸੀਗਾ?
ਖੀਰ ਖਵਾਈ ਸੀ ਮੈਨੂੰ।
ਹਾਂ, ਖੀਰ।
ਅੱਛਾ, ਓਕੇ ਓਕੇ, ਉਹ ਭੁੱਲ ਜਾਣੇ ਆ ਨਾ।
ਬਹੁਤ ਟਾਈਮ ਹੋ ਗਿਆ, ਭੁੱਲ ਗਏ। It's been twelve years, so
ਕਿੰਨੀ ਇਹਨਾਂ ਨੂੰ ਪੁੱਛਿਆ ਜਾਵੇ, ਮਿੱਠੇ ਪਰੌਂਠੇ ਕਿਹਨੇ ਖਵਾਤੇ?
it's been uh, twelve years.
ਪਹਿਲਾਂ ਪਹਿਲਾਂ ਆ ਗੱਲ ਦਾ ਜਵਾਬ ਦਿੱਤਾ ਜਾਏ।
ਯਾਰ, ਮਿੱਠੇ ਪਰੌਂਠੇ, I don't know.
It's not been a twelve years. It's been eleven years.
eleven years. ਹਾਂ, ਤੂੰ ਸਾਤੋਂ ਹੀ ਜ਼ਿਆਦਾ ਕੰਟੈਂਟ ਨਾ ਲੈ, ਪਰਾਂ ਹੋ ਜਾ।
ਓ ਮਾਈ ਗॉड, ਆਈ।